ਇਹ ਨਹੀਂ ਬਣਦੀ ਕਿਸੇ ਬਾਬ ਨਹੀਂ ਬਣਦੀ।
ਮਹਿੰਗੀ। ਇਹਦਾ ਪੰਦਰਾਂ ਹਜ਼ਾਰ ਰੁਪਏ ਦੀ ਆ।
ਤੜਕੇ ਮੈਂ ਲਾ ਕੇ ਪੈਸੇ ਦੇ।
ਪੈਂਤੀ ਸੌ ਲੈ ਦੱਸ।
ਇਹ ਕਿਸੇ ਬਾਬ ਨਹੀਂ ਬਣਦੀ ਹੈਗੀ। ਆ ਫੜ।
ਜਾ ਕੇ ਕਰੀਏ ਇੱਧਰ।
ਦੱਬਲਾ ਦੱਬਲਾ ਬਾਹ ਇੱਥੇ ਛੱਡ ਦੋ ਹੁਣ।
ਹੁਣ ਛੱਡ ਦਈਏ।
ਛੱਡ ਦਿਓ।
ਨਾ ਯਾਰ, ਹੁਣ ਨਾ।
ਹਾਂ ਹਾਂ।
ਹੁਣ ਸਿਰੇ ਤੇ ਆ ਕੇ ਕਾਹਨੂੰ ਛੱਡਣੀ ਆ?
ਹਾਂ ਜੀ, ਦੇਖੋ ਤੁਸੀਂ ਵੱਟ ਤੁਸੀਂ ਕਰਨੀ ਹੈ।
ਪਸੰਦ
ਨਾ ਨਾ, ਹੁਣ ਆਪਦੀ ਰਾਇ ਜੀ ਕਰ ਲਓ।
ਪਸੰਦ ਕਰ।
ਕਦੇ ਉਹ ਮੂਹਰੇ ਹੋ ਜਾਂਦਾ, ਕਦੇ ਉਹ ਮੂਹਰੇ ਹੋ ਜਾਂਦਾ। ਦੇਖੋ ਯਾਰ, ਇੱਕ ਤਾਂ ਆਹ ਬੱਟ ਹੈਗੀ, ਇੱਕ ਆਹ ਲਾਲ ਹੈ।
ਚਾਚਾ ਇਹਦਾ ਪੁੱਛ।
ਆ ਆ ਛੱਡ ਦਈਏ। ਹਾਂ ਜੀ, ਦੱਸੋ ਐ ਕਰੀ ਬਾਈ।
ਇੱਕ ਮਿੰਟ।
ਦੇਖ, ਲੈਣ ਦੇਣ ਮੰਗਿਓ, ਬੱਟ ਵਿਕੀ ਪੰਜ ਹਜ਼ਾਰ ਦੀ, ਲਿਖਾਈ ਉਹਦੀ ਹੈ।
ਕੋਈ ਗੱਲ ਨਹੀਂ, ਭੁਗਤੇ ਨੂੰ ਦੇਣੀ ਆ।
ਨਹੀਂ, ਉਹਦਾ ਜੱਜਾ ਤੇ ਕੋਈ ਗੱਲ ਕਹਾਂ ਨਿਕਲ ਜਾ ਯਾਰ।
ਗਾਂ ਲੈ ਜਾ।
ਨਾ ਦੱਸ ਫਿਰ ਕਿੰਨੇ ਪੈਸੇ ਮੰਗਦਾ ਹੈ?
ਇਹਦਾ ਵੀਰੇ ਪੰਦਰਾਂ ਹਜ਼ਾਰ।
ਹਾਂ ਜੀ।
ਫੇਰ ਚਾਚਾ ਚੱਲ ਗਏ ਗਾਂ ਨੂੰ।
ਚੱਲ ਪੰਦਰਾਂ ਹਜ਼ਾਰ ਮੈਂ ਤਿੰਨ ਲੈ ਲੂੰ ਬਈ। ਐ ਕੋਈ ਗੁੱਸਾ ਨਾ ਕਰੀ ਮੇਰੀ ਗੱਲ ਦਾ।
ਗੁੱਸੇ ਵਾਲੀ ਕੋਈ ਗੱਲ ਨਹੀਂ।
ਉਹ ਨਹੀਂ, ਫਾਇਦਾ ਨਹੀਂ ਕੋਈ।
ਹਾਂ, ਫਿਰ ਇਹਦਾ ਪੰਜ ਹਜ਼ਾਰ ਹੀ ਲਾਉਣਾ ਬਈ।
ਨਹੀਂ ਜੀ।
ਛੱਡ ਉਹ ਪੂਰਾ ਐ ਨਾ ਕਰੇ।
ਹਾਂਜੀ।
ਕੋਈ ਯਾਰ ਪਾਠੀ ਹੈਗੀ ਆ ਭੈਣ ਜੀ।
ਆ ਚਾਰ
ਛੋਟੀਆਂ ਵਾਲੀਆਂ ਨੇ।
ਉਹਦੇ ਕੋਠਾ ਚਾਹੀਦਾ।
ਚੱਲ ਚੱਲ।
ਉੱਥੇ ਆਈ ਦੱਸ ਨੇ
ਕਿੰਨਾ ਕਮੰਡਾ ਆ ਤੇਰਾਂ ਹਜ਼ਾਰ ਪੁਰਾਣੀ ਆ ਯਾਰ। ਦੇਖ ਲੈ ਵੀਰੇ, ਤੇਰੇ ਸਾਹਮਣੇ ਆ। ਅੱਗੇ ਵੀ ਆਪਾਂ ਜਾਇਜ਼ ਹੀ।
ਦੰਦ ਹੈਗੇ ਨੇ ਮੂੰਹ ਚ?
ਹਾਂ, ਹੈਗੇ ਨੇ। ਆ ਜਾ ਦੰਦ ਦੇਖ।
ਦੰਦ ਬੱਠੀ।
ਆ ਤਾਂ ਸਹੀ ਵੀਰ, ਦੰਦ ਤਾਂ ਕਹਾੜਿਆ ਗਿਆ।
ਕਿੰਨੇ ਪੈਸੇ ਮੰਗਦਾ?
ਤੇਰਾਂ ਹੋ ਗਿਆ ਪੂਰਾ ਜਾਇਜ਼ ਯਾਰ।
ਗੱਬਣ ਹੈਗੀ?
ਆ ਪਾ ਲੈ ਇਹਨਾਂ ਚ ਪਾ ਲਾ, ਦੋਨੇ ਜੋੜੇ ਆ ਥੋੜਾ ਪਾ
ਕਿੰਨੇ ਦੇ ਤਾਂ ਕਿਹੜਾ ਦੇ?
ਹਾਂ, ਇਹ ਪਾ ਲਓ, ਕੰਨ ਕੋਲ ਚੰਗੇ ਨੇ।
ਇਹ ਕੀ ਕਿਹਦੀ ਹੈ?
ਮੇਰੀ ਆ।
ਕਿੰਨੇ ਦੀ ਹੈ?
ਜਿੰਨੇ ਦੀ ਨੇ।
ਮੈਗਲਾ ਮੈਗਲਾ।
ਮੈਂ ਫੜ ਤਿੰਨ ਹਜ਼ਾਰ ਦੇ।
ਮੁੜ ਕੇ ਬੱਕੇ ਮੈਂ
ਡੰਡਾ ਕੇ ਮਧੂ ਮੰਡੀ ਹੈ ਬਾਈ।
ਬੱਕਰੀ ਤਾਂ ਨਹੀਂ ਮੌਲੀ ਆ ਕੀ ਦੰਦ।
ਉਹ ਬਾਈ ਖੜ ਜਾ, ਜਿਹਾ ਪੁੱਛ ਬੰਦਾ ਲਊਗਾ।
ਤੈਨੂੰ ਦੱਸਦਾ।
ਇਹ ਬਰਬਾਦ ਨੂੰ ਹੈਗੇ ਨੇ ਗਾ। ਦੱਸੋ ਜਾਇਜ਼।
ਸਾਢੇ ਪੰਜ ਹਜ਼ਾਰ।
ਬਜੈ ਜੀ ਆ ਚਾਚਾ ਕੀ ਆਂਦਾ?
ਕੋਈ ਨਹੀਂ ਕੋਈ ਨਹੀਂ ਲੱਗਿਆ।
ਸਾਢੇ ਪੰਜ ਹਜ਼ਾਰ ਦੀ ਆ।
ਉਹ ਜਾਣਦੇ ਗੁੱਸੇ ਨੂੰ ਗੁਰੂਆ,
ਹਾਂ ਨਹੀਂ ਗੁੱਸਾ ਨਹੀਂ, ਮੈਂ ਗੁੱਸਾ ਨਹੀਂ ਵੀਰੇ
ਲੈ ਫੜ,
ਅੱਧੇ ਮੁੱਲ ਚ ਲਈ ਗੁਰੂਆ, ਉਹ
ਕਰਦਾ, ਗੁੱਸਾ ਇਹ ਚੀਜ਼ਾਂ ਦਾ ਕਾਹਦਾ ਹੁੰਦਾ। ਨਹੀਂ
ਆ ਫੜ,
ਮਾਝਿਓਂ ਆਏ ਸੀ।
ਨਹੀਂ ਨਹੀਂ ਆਏ ਤਾਂ ਕਿੱਥੋਂ ਪੱਕੇ ਪੈਸੇ ਲੈ।
ਲੈ ਫੜ, ਪੱਕੀ ਲਊਂਗਾ ਪੈਂਤੀ ਹੋਈ ਦੇ।
ਹਾਂ
ਲੈ
ਲੈ
ਲਾ ਦੇਗਾ ਫੜੀ ਯਾਰ, ਬੈਕ ਲਾਈ ਤੇ
ਕਿੰਨੇ ਦੀ
ਨਹੀਂ, ਉਹਦੇ ਨਾਲ ਹੀ ਪਾਊ।
ਕਿੰਨੇ ਦੀ ਪਾਲਾਂ? ਲੈ ਫੜ, ਲੈ ਫੜ, ਪੱਕੀ ਦਊਂਗਾ।
ਪੱਕੇ ਪੈਸੇ ਲਾ ਕੇ ਲੈ ਆ।
ਇਹ ਦੁਕਾਨ ਹੀ ਬੰਦਾ ਹੀ ਪੈਸਾ ਕਰੇ ਪਾਉਣਾ।
ਹਾਂ ਪੱਕੇ ਲਾ ਇੱਕ
ਇਹਦਾ ਕੀ ਮੁੱਲ ਭਾ ਹੈ?
ਇਹ ਨਹੀਂ ਬਣਦੀ, ਇਹ ਨਹੀਂ ਬਣਦੀ, ਕਿਸੇ ਬਾਬ ਨਹੀਂ ਬਣਦੀ।
ਇਹ ਤਾਂ ਮਹਿੰਗੀ, ਇਹਦਾ ਪੰਦਰਾਂ ਹਜ਼ਾਰ ਰੁਪਏ ਦੀ ਆ।
ਤੜਕੇ ਮੈਂ ਲਾ ਗਿਆ ਪੈਸੇ ਤੇ, ਇਹ ਕਿਸੇ ਬਾਬ ਨਹੀਂ ਬਣਦੀ ਹੈਗੀ।
ਪੈਂਤੀ ਸੌ ਲੈ ਦੱਸ,
ਚੱਲ ਤੂੰ ਇਹਦਾ
ਇਹਦਾ ਜਮੇੜ
ਆ ਫੜਨ ਹੋ ਗਈ ਚਾਰ ਹਜ਼ਾਰ ਦੀ।
ਪੰਜ ਹਜ਼ਾਰ ਦੀ ਲੈ ਜਾ,
ਉਹ ਸਹੀ ਹੈ।
ਫੇਰ
ਸਹੀ ਲਾ ਕੇ ਪੱਕੇ ਲੈ ਜਾ।
ਚੱਲ
ਉਹ ਡੱਡਣਾ ਕੱਟਾ ਬੰਦਾ ਤੂੰ ਗੁਰੂਆ ਹਰ।
ਨਹੀਂ ਕੱਟੇ ਨਾਲ ਨਹੀਂ ਬਣਦਾ, ਗੱਡਾ ਪਤਾ ਬਦੂਰ ਹੀ ਹੈਗਾ।
ਨਹੀਂ ਨਹੀਂ
ਚਾਰ ਹਜ਼ਾਰ ਤਰਦਾ ਲਾ, ਲਿਖਾਈ ਆਪੇ ਕਰ ਲੈਣਗੇ।
ਹੂੰ
ਜਦੋਂ ਪਊ ਹਾਂ ਕਦੇ ਨਾ ਕਰਦੇ।
ਲਿਖਾਈ ਆਪੇ ਕਰ
ਪੰਤਾਲੀ ਸੌ ਦੀ ਲੈ ਜਾ,
ਨਹੀਂ, ਆਪੇ ਕਰ
ਕਿਆ ਚਾਰ ਹਜ਼ਾਰ ਤਰਦਾ ਲਾ, ਲਿਖਾਈ ਇਹਨਾਂ ਦੀ ਹੈ।
ਲੈ ਫੜਾ,
ਫੜਾ ਯਾਰ, ਫੜ ਫੜਾ।
ਲਓ ਉਹਨੂੰ
ਦੇ
ਲਿਆ ਲਿਆ ਤੂੰ ਹੋ ਜਾ।
ਲਾ।
ਆ ਵੀ ਪਾ ਲੈ ਇੱਕ ਹੋਰ ਫਿਰਦੀ ਇੱਥੇ।
ਨਾ ਨਾ ਹੀ
ਨਹੀਂ ਉਹ
ਓਏ ਆ ਲਾਲ
ਨਾ ਨਾ
ਨਹੀਂ, ਪਠੋਰਾ ਚਾਹੀਦਾ ਹੁਣ ਸਾਨੂੰ, ਦੋ ਲੈ ਲੈ।
ਭਟੂਰਾ ਹੀ ਆ, ਭਟੂਰਾ ਡੱਬੇ ਫਿਰਦੇ ਨੇ ਤੇਰੇ, ਇਹਦੇ ਪਾ ਲਾ।
ਨਾ ਨਾ ਸਾਨੂੰ ਨੀ, ਜਿਹੜੀ ਚੀਜ਼ ਹੋਏ ਫਟਾ ਉਹ ਲੈਣੀ ਹੈ।
ਤੇਰੇ ਭੂਆ ਨੂੰ ਲਿਆਉਂ ਕੱਢ ਕੇ ਕਿਤੇ, ਮੈਂ ਅੱਕਿਆ ਵਾ।
ਚਾਰ ਹਜ਼ਾਰ
ਹੋਰ ਕੀ ਆ ਯਾਰ, ਮੈਂ ਅੱਕਿਆ ਪਿਆ।
ਚਾਰ ਉਹੀ ਲਿਖਾਈ ਆਪਣੀ ਹੈ।
ਦੋ ਸੌ
ਫੁੱਫੜ ਨੂੰ ਵੀ ਨਾਲ ਹੀ ਲੈ। ਫੁੱਫੜ ਤੋਂ ਕਰਾਉਣਾ
ਦੋ ਸੌ ਹੀ ਪੈਣੀ ਚਾਚਾ, ਦੋ
ਹਾਂ ਦੋ ਸੌ ਦੋ ਸੌ ਉਹ ਆਪੀ ਕਰਾਊ ਉਧਰਲਾ।
ਆਹੋ, ਉਹ ਤਾਂ ਆਪਦੀ ਕਰਾਓ ਆਪੇ।
ਫੜਨੀ ਪਈ।
ਗਿਣ ਲਾ ਚਾਚਾ।
ਪੱਠਾ ਇੱਕ ਦਿੱਤੀ ਹੈ ਜੀ।
ਦੇਖੀ ਪਤਾ। ਲੋ ਜੀ,
ਇੱਕ ਦੋ ਤਿੰਨ ਚਾਰ,
ਚਲੋ ਜੀ, ਪਰਚੀ ਆਇਆ ਕਰ ਹੁਣ ਹੀ ਨਿਬੇੜ ਦੇ ਕੰਮ।
ਠੀਕ ਹੈ ਜੀ।
ਪਰਚੀ ਵਾਲਾ ਭੇਜ, ਇਹਦੇ ਨਾਲ ਜਾ।
ਅਨਵੇੜ ਨਵੇੜੋ ਮੇਰੇ ਨਾਲ ਬੰਦਾ, ਚਲੋ ਉਹਦੇ ਕਰਾ ਲੈਣ।
ਬਾ ਦੋ ਹੀ ਲੈਣੀ ਹੈਗੀ ਬਈ।
ਨਾ ਬੱਕਰਾ ਵੀ ਲੈਣਾ ਹਜੇ।
ਬੱਕਰਾ ਲੈਣਾ ਹਜੇ। ਅਜੇ ਬੱਕਰਾ
ਬਾਲੀ ਕਾਲ
ਇਹਨਾਂ
ਓਏ
ਵਾਸਤੇ ਬੱਕਰਾ
ਨਹੀਂ ਲੈਣਾ ਯਾਰ,
ਨਹੀਂ ਲੈਣਾ ਯਾਰ, ਝੂਠ ਮਾਰੀ ਜਾਣਾ ਬੱਕਰਾ ਯਾਰ। ਮੇਰੇ ਨਾਲ ਪਰਚੀ ਬਈ ਆ ਕਰ, ਇਹਦੇ ਨਾਲ ਜਾ, ਪਰਚੀ ਹੁਣੀ ਕਰਾ ਕੇ ਲਿਆ।
ਆਕੜ ਦਾ ਗਲ ਪੈਣਾ ਓਏ। ਕਿਹੜਾ ਦਿੱਤਾ ਓਏ? ਆ ਬਈ ਰਹਿਣ ਦੀ ਖਲੋਤੀ ਇੱਥੇ ਲੈ ਲੈਨੇ ਬਾਅਦ ਚ।
ਆ ਪਹਿਲਾਂ ਪਰਚੀ ਕਰਾ ਲਓ,
ਕੋਈ ਨਹੀਂ ਕੋਈ ਨਹੀਂ, ਫਿਰਦੀ ਆ ਖਾਈ ਜਾਂਦੀ ਆ ਤੇਰਾ।
ਦੋ ਸੌ
ਪਰਚੀ ਕਰਾ ਲਓ ਪਹਿਲਾਂ। ਲਿਆ।
ਉਹ ਚਲੋ ਦੇ ਦੇਣਾ ਮੈਂ ਉਹ ਲਿਆਉਂਦਾ ਚੜਾ ਕੇ,
ਨਹੀਂ ਨਹੀਂ
ਚੱਲ ਆਇਓ ਭਾ, ਕਿੰਨੇ ਜਾਣਾ ਨਾਲ?
ਚੜਾ ਕੇ ਲਿਆਉਂਦਾ ਆ ਜਾਂਦਾ ਮੁੰਡਾ, ਜਾ ਦਿਖਾ ਲਿਆ
ਆਊਗਾ ਆਊਗਾ, ਚੱਲ
ਆਜੋ ਚਲੋ।
ਇਹਦੇ ਨਾਲ ਤੇਰੇ ਨਾਲ ਮੈਂ ਬੰਦਾ ਦੱਸਣਾ
ਨਾਲ ਹੀ ਆਉਣਾ ਠੇਕੇ ਜਾਣਾ, ਪਰਚੀ ਦੀ ਫੜ ਲਿਆ ਉਹ। ਚਾਚੇ ਉਹ ਚਾਚਾ,
ਹੈ। ਕਿਹੜੀ? ਚਾਰ ਹਜ਼ਾਰ ਦੀ।
ਉਹ ਚਾਚਾ ਆ ਦੇਖ ਆ ਜਾ,
ਠੀਕ ਆ।
ਹਾਂ ਬਾਬਾ ਕਿਹੜਾ ਮੇਰਾ ਪਰਨਾ ਛੱਡਣ ਲੱਗ ਮੱਥੇ ਨੂੰ।
ਠੀਕ, ਮੈਂ ਤਾਂ ਕੁਝ ਨਹੀਂ ਕਿਹਾ। ਇਹ ਜਵਾਕ ਦੇ ਚ ਆ ਗਿਆ ਤੇਰਾ ਪਰਨਾ। ਮੈਂ ਨਹੀਂ ਕਿਹਾ।
ਕੋਈ ਨੀ ਪੁੱਤ, ਕੋਈ ਨੀ ਪੁੱਤ, ਕੋਈ ਨੀ ਪੁੱਤ, ਕੋਈ ਨੀ। ਹਾਂ ਜੀ
ਆ ਚਾਚੇ ਦੇਖ ਪਈ ਆ ਗਿਆ ਭੈਣੀ ਵਾਲਾ ਬਰੀਡ ਚਾਹੀਦਾ, ਦੇਖੋ ਜੀ ਚੱਲੂਗਾ
ਚੱਲ ਜੂ, ਮੁੱਲ ਨਾ ਚੱਲੂਗਾ, ਚੱਲੂ ਮੁੱਲ ਨਾ
ਹੈ। ਇੱਧਰ ਲਾ ਕਰੋ ਮੈਨੂੰ
ਚੱਲੂਗਾ, ਮੁੱਲ ਨਾ ਬਾਈ।
ਕੋਈ ਨਾ ਬੱਕਰਾ, ਮੈਂ ਕਹਦਾ ਹੁੰਦਾ
ਨਹੀਂ ਮੁੱਲ ਨਾ ਚੱਲੂ, ਮੁੱਲ।
ਉਹ ਬਾਈਆਂ ਨੂੰ ਪਾਸ ਕਰਾ ਪਹਿਲਾਂ।
ਉਰੇ ਆ ਗਿਆ ਨੀ। ਆ ਦੇਖੋ ਜੀ ਬੱਕਰਾ, ਫਿਰ ਕਹਿੰਦੇ ਵੀ ਚੱਲ ਸਾਡੇ ਪਿੰਡ ਹਾਂ
ਹਾਂ ਅੱਲਾ ਵੇ ਮੰਨਿਆ ਆ ਪਹਿਲਾਂ ਉਹਨਾਂ ਨੂੰ ਪਾਸ ਕਰਵਾ।
ਕਾਲਾ ਕਾਲੇ ਵੀ ਖੜੇ ਹੋਣਗੇ ਇੱਥੇ, ਕਾਲੇ ਦੇਖ ਲਓ।
ਕਾਲਾ ਛੋਟੇ ਆ ਯਾਰ, ਬੜੇ ਨੇ।
ਛੋਟੀ ਲੈਣੇ ਉਹ ਕਿਹੜਾ ਵੱਡੇ ਲੈਣੇ ਆ।
ਹਾਂ, ਦੇਖ ਲਓ।
ਉਹ ਦੇਖ ਮੈਂ ਨਹੀਂ ਤਾਂ ਵਧੀਆ ਚਲੀ।
ਉਹ ਤੁਹਾਡੇ ਪਿੰਡ ਵਾਲਾ ਵੇਚ ਗਿਆ ਉਹ ਢਾਣੀ ਜੀ ਕਿੱਥੇ ਤੜਕੇ ਖੜਾ ਸੀ ਯਾਰ, ਉਹ ਮੈਂ ਦੇਖਦੇ ਲੱਗ ਗਿਆ। ਉਹ ਮੇਰੇ ਕੋਲ ਆ
ਕੌਣ ਆ ਮੌਲਵੀ?
ਇੱਥੇ ਖੜਾ ਸੀ ਇੱਕ ਹੋਰ ਆ, ਲੰਬਾ ਆ ਉਹ ਬਾਬਾ ਉਹ
ਉਹ ਖੜਾ।
ਉਹਦੇ ਬੱਕਰੇ ਖਾਸੇ ਦੀ।
ਜਾ ਉਧਰ ਦਿਖਾ ਦੇ ਫਿਰ।
ਛੋਟੇ ਨੇ ਇਹਦੇ ਕੋਲੇ।
ਆ ਦੇਖੋ ਬਾਈ,
ਬਈ ਯਾਰ ਗੁੱਸਾ ਨਾ ਕਰੋ, ਜਦੋਂ ਮਾਂ ਗਾਹਕ ਹੋ ਨਾ ਮੈਨੂੰ ਲੈ ਕੇ ਨਾ ਫੇਰ ਹੈ
ਹਾਂ ਹਾਂ, ਫੇਰ ਹੀ ਬਗੋ।
ਗੁੱਸੇ ਤੇ ਇੱਟ ਮਾਰਤੀ ਅਸੀਂ।
ਆ ਕੰਮ ਪਰੇ ਹੋਏ ਲੈ।
ਐ ਨਹੀਂ ਕਿਹਾ ਮੈਂ ਕਿਹਾ ਉਹ ਦਿਖਾ ਦੇ ਫਿਰ।
ਹਾਂ ਵੀ ਤੇ ਇੱਟ ਮਾਰੀ ਅਸੀਂ।
ਚਲ ਕੋਈ ਨੀ,
ਐ ਨਾ ਯਾਰ ਚਾਚਾ ਕਰਿਆ ਕਰ ਤੂੰ।
ਕੋਈ ਨੀ ਭਾਈ, ਕੋਈ ਨੀ, ਕੋਈ ਨੀ, ਕੋਈ ਨੀ, ਸੌਰੀ।
ਹੈ ਜੇ ਉਹਨੇ ਪਸੰਦ ਆਊ ਤਾਂ ਲੈਣਗੇ ਯਾਰ, ਆਪਾਂ ਧੱਕੇ ਨਾਲ ਕਿਵੇਂ ਦੇ ਦਈਏ?
ਹਾਂ, ਜਦੋਂ ਮੌਸਮ ਪਸੰਦ ਆ ਨਾ ਫਿਰ ਮੈਂ ਪੰਜ ਸੌ ਵੱਧ ਪਾ ਸਕਦਾ ਸੌਦੇ ਵਿੱਚ।
ਹਾਂ ਸੌਦੇ
ਇਹ ਨਹੀਂ ਭੱਜਣ।
ਹਾਂ,
ਆਪਾਂ ਤਾਂ ਕੁਝ ਕਿਹਾ ਹੀ ਨਹੀਂ।
ਉਹਨੇ ਉਹ
ਇਹ ਗੱਲ ਨਾ ਰਿਕਾਰਡ ਕਰਿਆ ਕਰ।
ਜਾਂ ਮੈਂ ਜ਼ੂਮ ਕਰ ਕਰਕੇ ਨੇੜੇ ਲਈ ਜਾਂਦਾ।
ਇਹ ਤਾਂ ਵਿੱਚ ਹੀ ਜਾਂਦੀ ਆ।
ਉਹਦਾ ਕਰਦਾ ਉਹਦੇ।
ਹਾਂ,
ਕੋਈ ਨਹੀਂ ਫਿਰ ਪਰ ਬੰਦਾ
ਇੱਕ ਕਿੰਨੇ ਦੇਣੀ ਹੈ?
ਜੋੜੀ ਨਹੀਂ ਰਹੇ, ਜੋੜਾ ਹੀ ਰਹੇ,
ਹੈਂ, ਜੋੜਾਂ ਦੀ ਕੱਦੀ ਦੇ,
ਜੋੜਾ ਲੈ ਜਾਓ।
ਜੋੜੇ ਦੀ ਇੱਕ ਤਾਂ ਲੈਣੇ ਦੋ ਪੱਠਾਂ
ਇੱਕ ਦੇ ਯਾਰ ਜੋੜੇ ਨੂੰ ਕੀ ਆ?
ਕਿਹੜੀ ਮਰਜ਼ੀ ਦੇ ਦੀ ਦੋਨੋਂ ਯਾਰ। ਆ ਤਾਂ ਸੱਤ ਹੱਥ ਨਾਲ ਫੜਾ ਦੀ ਯਾਰ।
ਲੈ ਲਓ, ਇੱਕ ਲੈ ਲਓ, ਕੋਈ ਗੱਲ ਨਹੀਂ, ਲੈ ਲਓ।
ਲੈ ਲਓ।
ਦੱਸ ਫਿਰ
ਮੈਂ ਪਾ ਤੂੰ ਦੱਸ ਦੇ ਹੁਣ, ਤੈਨੂੰ ਦੱਸ ਤਾਂ ਮੈਂ ਤਾਂ ਪੰਦਰਾਂ ਹਜ਼ਾਰ ਰੁਪਏ, ਪੰਦਰਾਂ ਹਜ਼ਾਰ।
ਤੂੰ ਦੱਸਣਾ ਹੈ। ਸੱਤ ਹਜ਼ਾਰ ਦੇ ਦੇਈਏ।
ਇਹ ਗੱਲ ਕੋਈ ਕਾ ਬਾਰਾਂ ਦੀ ਨਹੀਂ ਦੇਣੀ।
ਹਾਂ ਬਸ ਠੀਕ ਆ ਭਾਈ, ਗਾਂ ਚੜਦੀ ਨਹੀਂ।
ਆ ਨਹੀਂ
ਆਹ ਸਿੱਧੀ ਗੱਲ ਨਹੀਂ ਕਰਨੀ,
ਗੁੱਸਾ ਗੱਲਾਂ ਕਾਹਦਾ ਇਹ
ਕਦੇ ਕੋਈ ਨਹੀਂ ਦੇਣੀ।
ਐਵੇਂ ਬਾਰਾਂ ਦੀ ਵੀ ਨਹੀਂ ਦੇਣੀ।
ਚੱਲ ਆ ਚਾਚਾ।
ਇਹ ਲਾ ਕੇ ਆਨੇ ਸਾਰਾ ਯਾਰ
ਹਾਂ,
ਬਈ? ਗੁੱਸਾ ਨਹੀਂ ਹੁੰਦਾ ਗੱਲ ਦਾ, ਗੁੱਸਾ ਗੱਲਾਂ ਕਾਹਦਾ ਗਾ?
ਸਾਰਾ ਹਜ਼ਾਰ ਲੱਗ ਗਈ ਜੋੜੀ ਦੇ ਪਿੱਛੇ। ਠੀਕ ਆ, ਦੇਖ।
ਮੈਂ ਕਿਹਾ ਕੋਈ ਨਹੀਂ, ਲੈ ਦੇ ਤਾਂ ਆਪਾਂ ਤੈਨੂੰ ਦੱਸ ਦਿੱਤੀ ਜਿਹਦੀ
ਤਾਂ ਮੁੱਲ ਬਣੇ ਨਾ ਬਣੇ ਗੁੱਸਾ।
ਹਾਂ
ਸਿੱਧੀ ਗੱਲ।
ਆਇਆ ਆਇਆ, ਹੋਰ ਦੇਖ ਲੈਣੇ ਪੱਟ ਫਿਰ। ਹਾਂ ਬਾਬੂ,
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਦੇਖੋ ਬੱਕਰੀਆਂ।
ਦੇਖ ਲਓ ਤੋਹਫੇ।
ਗੱਲ
ਜਾਸੀ ਕਿੰਨਾ ਆਉਂਦਾ ਮੈਨੂੰ ਨਹੀਂ ਪਤਾ ਭਾ।
ਸਾਢੇ ਅੱਠ ਹਜ਼ਾਰ।
ਪੈਸੇ ਬਾਹਲੇ ਨੇ ਬਈ ਤੁਹਾਡੇ ਯਾਰ, ਪੈਸੇ ਬਾਹਲੇ ਨੇ ਤੁਸੀਂ ਯਾਰ, ਕੀ ਕਰੀਏ?
ਤੁਸੀਂ ਦੱਸ ਦਿਓ।
ਹਿਸਾਬ ਨਾਲ ਪੈਸੇ ਮੰਗੋ ਯਾਰ।
ਪਾਟੀ ਦੇ ਲਿਆ ਨਾ ਥੋੜੇ ਮੈਂ ਪਰ ਪੱਠਾ ਲੈ ਤਿਆਰ ਹੋਣ ਟਾਈਮ ਲੱਗਦਾ।
ਹਾਂ
ਥੋੜੇ ਜਿਹੇ ਪਠੋਰੇ ਦੇ ਦੇ ਇਹਨਾਂ
ਹੋਇਆ।
ਕੋਈ ਨਹੀਂ ਨਾ ਉਹਦਾ ਪੈਸਾ ਤੰਗ ਕਰੂਗਾ, ਇਹ ਘਰੇ ਇਹ
ਪੱਠਾ ਲੈਣਾ ਯਾਰ ਬਾਈ,
ਪੱਠਾਂ ਲੈ ਲੈ ਵਧੀਆ।
ਘਰੇ ਬੁੜੀ ਤੰਗ ਕਰੂ ਭੈਣ ਦਾ।
ਬੱਕਰਾ ਦਾ ਕਿਸੇ ਦਾ ਮਾਲ।
ਹਾਂ, ਨਹੀਂ
ਆ ਬੜੇ ਕਿੰਨੇ ਪੈਸੇ ਮੰਗਦਾ ਹੈ?
ਦਸ ਹਜ਼ਾਰ
ਹੈਗੇ ਪਠੋਰੇ ਦਾ ਚਾਰ ਮੇਰੇ ਕੋਲ, ਬਹੁਤ
ਹੈਂ,
ਬਸ ਫਿਰ।
ਟੌਪ ਆ।
ਲੈਣੀ ਕਿੰਨੇ ਦੀ ਯਾਰ?
ਤੂੰ ਦੇ ਲੈ, ਕਿੰਨੇ ਦੇ ਲੈ ਜਾਣੀ ਲੈ ਲੈ। ਉਹ ਅਜੇ ਤਾਂ ਬੱਚੀ ਆ।
ਬਈ ਮੈਂ ਹੋਊਗਾ ਦੇਖੋ ਯਾਰ,
ਹਾਂ, ਠੀਕ।
ਦੇਖ ਲੈ, ਦੇਖ ਲੈ
ਤੈਨੂੰ ਪੈਸੇ ਦੇਣੇ ਨੇ, ਤੈਨੂੰ ਤੈਨੂੰ ਕੀ ਦੁੱਖ ਹੋ ਗਿਆ?
ਨਹੀਂ ਨਹੀਂ।
ਆਲਾ ਸੌ ਜਿਹਨੇ ਪੈਸੇ ਦੇਣੇ ਨੇ ਆਲੇ ਨੂੰ ਹੋਣੀ ਤਾਂ ਹੈਗੀ ਐ। ਕੋਈ ਠੱਗੀ ਬਾਜੀ ਏ, ਇਹੀ ਦੁੱਗੀ ਵੀ ਹੋਏ ਨੇ ਭੈਣ ਇਹੀ ਜੀ।
ਹੋ ਜਾਂਦੀ ਹੋਏ।
ਨਾ ਫੜ ਲੈ ਲਈ ਜੀ।
ਕਿੰਨੇ ਪੈਸੇ ਮੰਗਦਾ?
ਇਹਨੇ ਦਸ ਹਜ਼ਾਰ ਰੁਪਇਆ ਮੰਗਿਆ। ਕੋਈ ਆਪਾਂ ਇਹਨੂੰ ਮੰਗੀ ਜਾਂਦੇ, ਇਹਦੇ ਮੰਗਣ ਦਾ ਕੋਈ ਗੱਲ ਨਹੀਂ, ਇਹਦੇ ਚਾਲੀ ਮੰਗਣਗੇ।
ਕੋਈ ਨੀ, ਕੋਈ ਨੀ, ਲਾ ਤੂੰ ਆ।
ਹਾਂ, ਇਹਦੇ ਮੰਗਣਾ ਤਾਂ ਵੇਖਦੀ ਮੈਂ ਫੜ ਲਈ।
ਹੋ ਜਾ ਨੇੜੇ।
ਚਾਚਾ ਖਲੋ ਜਾ।
ਹਾਂ ਲਓ ਜੀ, ਆਪਾਂ ਮਗ ਮਗਰ ਖੜ ਗਏ।
ਕਾਲੀ ਡੱਬੀ ਲੈ ਜਾਂ ਚਿੱਟੀ ਪਿਓਰ ਡੱਬੀ ਲੈ, ਆ ਲਾਲ ਨਾ ਲੈ।
ਚੱਲ ਫਿਰ ਗਾਹਾਂ ਭਾਲ ਦੋ ਉਧਰ ਹੀ। ਆਇਆ ਆਇਆ, ਚੱਲ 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 ਚੱਲ।
ਗਾਣੋ
ਆਇਆ, ਉਹ ਖੜੀਆਂ, ਉਹ ਖੜੀ ਨੇ।
ਅੱਧੇ ਅੱਧੇ ਕਰ।
ਕਿੰਨੇ ਚਿਰ ਦੀ ਹੈ?
ਦੋ ਢੇਰੀਆਂ ਪਾ ਲਾ।
ਕਿੰਨੇ ਚਿਰ ਦੀ ਹੈ?
ਹਾਂ ਜੀ, ਦੋੜੇ ਨੇ ਪਾ ਦਈਏ।
ਹੈ ਬਾਈ?
ਹਾਂ
ਉਧਰ ਜਾ।
ਹੋਰ ਕਰ, ਹੋਰ ਕਰ।
ਹੈਂ,
ਦੋ ਚ ਨਹੀਂ ਬਣਨਾ।
ਬਾਰਾਂ ਹਜ਼ਾਰ ਮੰਗਦਾ ਬਾਈ।
ਬਾਈ ਮਾੜਾ ਪਿੱਛੇ।
ਜਾਂ ਸੱਤ ਹਜ਼ਾਰ ਬੈਠ ਦੇ ਬਾਈ ਯਾਰ।
ਸਹੀ ਟਿਕਾਣੇ ਤੇ ਆਇਆ ਬੱਟ।
ਫੇਰ ਹੁਣ ਦੁਕਾਨ ਤੇ ਕੀ ਆਵਾਂ, ਦੁਕਾਨ ਦੁਕਾਨ ਤੇ ਕੀ ਆਵਾਂ ਮੈਂ ਯਾਰ? ਇਹ ਬੰਦੇ ਮਾਰ, ਇੱਕ ਮਿੰਟ, ਨਾ ਮੈਂ ਤੁਹਾਨੂੰ ਮਾਰਨਾ ਹੈ, ਨਾ ਮੈਂ ਇਹ ਯਾਰ ਰੱਬ ਵੀ ਤਾਂ ਦੇਖਦਾ ਹੈ, ਇਹ ਮੇਰੀ ਇਹੀ ਚੀਜ਼ ਨਾਲ ਜਾਣੀ ਹੈ ਨਾ।
ਹਾਂ, ਬਸ ਫਿਰ ਆ, ਫਿਰ ਆ ਦੇਖ ਲੈ ਤੂੰ ਸਾਡਾ ਕੰਮ ਆ।
ਇੱਕਦਮ ਮੈਂ ਇਹ
ਉਧਰ ਆਵਾਜ਼ ਨਹੀਂ ਨਾ। ਉਹ ਨਹੀਂ ਲਵਾਉਂਦਾ
ਨਹੀਂ।
ਖੜਨਾ ਉਹਦੇ ਬਾਅਦ ਨਾ ਨਾ ਮੈਂ ਤੁਹਾਨੂੰ ਮਾਰਨਾ ਹੈ, ਨਾ ਇਹ ਬੰਦੇ ਮਾਰਨੇ ਨੇ।
ਤੂੰ ਐਵੇਂ
ਇਹ ਵੀ ਦੂਰੋਂ ਆਏ ਨੇ, ਤੁਸੀਂ ਵੀ ਦੂਰੋਂ ਆਏ ਹੋ। ਜੇ ਬਜਾਏ ਇਹ ਕੰਮ ਬਣ ਕੇ ਵਧੀਆ ਹੁੰਦਾ ਹੈ।
ਬਸ ਤੂੰ ਦੱਸ ਦੇ।
ਆਪਾਂ ਮੰਗੇ ਨਹੀਂ ਬਾਹਲੇ।